ਸਹੇਲੀ ਦੇ ਵੇ ਘਰ ਕੱਲ ਬਾਬਲਾ ਪੜ੍ਹਿਆ ਸੀ ਇੱਕ ਅਖਬਾਰ ਵੇ। ਕਰਜ਼ੇ 'ਚ ਆ ਕੇ ਜ਼ਿਮੀਂਦਾਰ ਨੇ ਸਾਰਾ ਹੀ ਟੱਬਰ ਦਿੱਤਾ ਮਾਰ ਵੇ। ਜਦੋਂ ਦੱਸਿਆ ਮੈਂ ਆ ਕੇ ਨਿੱਕੇ ਵੀਰ ਨੂੰ, ਦੱਸਿਆ ਮੈਂ ਆ ਕੇ ਨਿੱਕੇ ਵੀਰ ਨੂੰ, ਪੁੱਛਦਾ ਸੀ ਇਹੋ ਬਾਰ-ਬਾਰ ਵੇ। ਸੱਚੋ ਸੱਚ ਦੱਸੀ ਮੇਰੇ ਬਾਬਲਾ, ਤੇਰੇ ਸਿਰ ਤਾਂ ਨੀ ਕਰਜ਼ੇ ਦਾ ਭਾਰ ਵੇ। ਸੱਚੋ ਸੱਚ ਦੱਸੀ ਮੇਰੇ ਬਾਬਲਾ, ਤੇਰੇ ਸਿਰ ਤਾਂ ਨੀ ਕਰਜ਼ੇ ਦਾ ਭਾਰ ਵੇ। ਇੱਕ ਗੱਲ ਹੋਰ ਮੈਨੂੰ ਸਮਝ ਨਾ ਆਵੇ ਬਾਪੂ, ਪੁੱਛਾਂਗੀ ਵੇ ਮਿਲੇ ਕਿਤੇ ਰੱਬ ਨੂੰ। ਦਿਨੋਂ ਦਿਨ ਵਿੱਚੋਂ ਵਿੱਚ ਮੁੱਕੀ ਕਾਤੋਂ ਜਾਂਦਾ, ਰੋਟੀ ਦੇਵੇ ਜੋ ਕਿਸਾਨ ਸਾਰੇ ਜੱਗ ਨੂੰ। ਸੇਠਾਂ ਦੀਆਂ ਦੇਲੀਆਂ 'ਚ ਰੌਣਕਾਂ, ਸੇਠਾਂ ਦੀਆਂ ਦੇਲੀਆਂ 'ਚ ਰੌਣਕਾਂ, ਸਾਡੇ ਕਾਹਤੋਂ ਫਿਕਰਾਂ ਦੀ ਮਾਰ ਵੇ। ਸੱਚੋ ਸੱਚ ਦੱਸੀ ਮੇਰੇ ਬਾਬਲਾ, ਤੇਰੇ ਸਿਰ ਤਾਂ ਨੀ ਕਰਜ਼ੇ ਦਾ ਭਾਰ ਵੇ। ਸੱਚੋ ਸੱਚ ਦੱਸੀ ਮੇਰੇ ਬਾਬਲਾ, ਤੇਰੇ ਸਿਰ ਤਾਂ ਨੀ ਕਰਜ਼ੇ ਦਾ ਭਾਰ ਵੇ।